ਚੌਵੀ ਮਰਲਿਆਂ ਦੇ ਜ਼ਮੀਨ ਦੇ ਟੁਕੜੇ ਦੇ ਲਈ ਇਸ ਕਦਰ ਹੈਵਾਨੀਅਤ ਸਾਹਮਣੇ ਆਈ ਕਿ ਬਾਹਠ ਸਾਲਾ ਬਜ਼ੁਰਗ ਦੇ ਉੱਤੇ ਟਰੈਕਟਰ ਚੜ੍ਹਾ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ ਤੇ ਬਜ਼ੁਰਗ ਦੀ ਪਤਨੀ ਗੰਭੀਰ ਰੂਪ ਨਾਲ ਜ਼ਖਮੀ ਹੋਈ, ਜਿਸ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ। ਮਾਮਲਾ ਮੋਗਾ ਤੋਂ ਸਾਹਮਣੇ ਆਇਆ। ਮੋਗਾ ਦੀ ਸਬ ਤਹਿਸੀਲ ਧਰਮਕੋਟ ਦੇ ਪਿੰਡ ਚੱਕ ਤਾਰੇ ਵਾਲੇ ਦੇ ਵਿੱਚ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਇੱਥੇ ਜ਼ਮੀਨ ਦੇ ਟੁਕੜੇ ਪਿੱਛੇ ਦੋ ਧਿਰਾਂ ਆਹਮੋ ਸਾਹਮਣੇ ਹੋ ਗਈਆਂ ਤੇ ਇੱਕ ਬਜ਼ੁਰਗ ਤੇ ਟਰੈਕਟਰ ਚੜ੍ਹਾ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ, ਜਿਸ ਦੌਰਾਨ ਕਾਫੀ ਹੰਗਾਮਾ ਹੋਇਆ ਤੇ ਪੀੜਤ ਪਰਿਵਾਰ ਦੇ ਵੱਲੋਂ ਇਸ ਦੀ ਸੂਚਨਾ ਵੀ ਦਿੱਤੀ ਗਈ ਤੇ ਦੂਜੇ ਪਾਸੇ ਇਨਸਾਫ ਦੀ ਮੰਗ ਕੀਤੀ ਗਈ ਹੈ।
ਮੇਰਾ ਨਾਂ ਗੁਰਮੀਤ ਆ ਤੇ ਮੈਂ ਗੱਟੀ ਜੱਟਾਂ ਦੇ ਰਹਿਣ ਵਾਲੀ ਹਾਂ। ਇਹ ਮਨਜੀਤ ਕੌਰ ਨੇ ਦਾਖਲੇ ਮੇਰੇ ਚਾਚੀ ਜੀ ਨੇ, ਮਤਲਬ ਕਿ ਮੈਨੂੰ ਸਾਢੇ ਕੁ ਅੱਠ ਵਜੇ ਦੇ ਕਰੀਬ, ਅੱਠ ਸਾਢੇ ਅੱਠ ਦੇ ਵਿੱਚ ਕਰੀਬ ਫੋਨ ਗਿਆ ਇੱਥੋਂ। ਸਾਡੇ ਨਾਲ ਦੇ ਉਸ ਚੱਕ ਤਾਰੇਵਾਲ ਦੇ ਮੈਡਮ ਨੇ, ਉਹਨਾਂ ਨੇ ਫੋਨ ਕੀਤਾ ਵੀ ਇਸ ਤਰ੍ਹਾਂ ਤੁਹਾਡੇ ਚਾਚਾ ਜੀ ਕੀ ਲੜਾਈ ਹੋ ਗਈ ਆ ਤੇ ਵੀ ਤੁਸੀਂ ਜਾ ਕੇ ਪਤਾ ਲਓ। ਮੈਂ ਆਣ ਕੇ ਦੇਖਿਆ ਤੇ ਮੇਰੇ ਆਉਣ ਤੋਂ ਪਹਿਲਾਂ ਇਹਨਾਂ ਦੇ ਸੱਟਾਂ ਲੱਗ ਚੁੱਕੀਆਂ ਸੀ, ਚਾਚੀ ਦੇ, ਚਾਚੇ ਦੀ ਮੌਤ ਹੋ ਚੁੱਕੀ ਸੀ। ਤੇ ਮੈਂ ਉਸ ਤੋਂ ਬਾਅਦ 'ਚ ਮਤਲਬ ਅਸੀਂ ਇਹਨਾਂ ਨੂੰ ਫਿਰ ਇੱਥੇ ਦਾਖਲ ਕਰਵਾ ਦਿੱਤਾ। ਕਾਰਨ ਇਹਨਾਂ ਦਾ ਰਿਹਾ ਕਿ ਇਹਨਾਂ ਨੇ ਮੁੱਲ ਜ਼ਮੀਨ ਖਰੀਦੀ ਹੋਈ ਸੀਗੀ ਤੇ ਉਹ ਕਬਜ਼ਾ ਨਹੀਂ ਸੀ ਦੇ ਰਹੇ। ਲੜਾਈ ਝਗੜਾ ਇਹਨਾਂ ਦਾ ਵੀਰੇ ਪ੍ਰੀਤਮ ਸਿੰਘ ਤੇ ਬਿੰਦਰ ਸਿੰਘ ਤੇ ਜਸਵਿੰਦਰ, ਸਰਬਜੀਤ ਤੇ ਨਾਲ ਉਹਨਾਂ ਦੇ ਹੋਰ ਵੀ ਸੀਗੇ ਤੇ ਉਹ ਕਾਫੀ ਜਾਣੇ ਸੀ। ਉਹ ਜ਼ਮੀਨ ਅੱਜ ਵਾਹੁਣ ਲੱਗੇ ਸੀ, ਇਹ ਰੋਕਣ ਗਏ ਵੀ ਆਪਣਾ ਪੰਚਾਇਤ ਵਿੱਚ ਬੈਠ ਕੇ ਆਪਾਂ ਹੱਲ ਕਰ ਲੈਂਦੇ, ਜੇ ਤੁਹਾਡੇ ਹਿੱਸੇ ਜਾਊਗੀ ਤੁਸੀਂ ਵਾਹ ਲਿਓ, ਜੇ ਸਾਨੂੰ ਪੰਚਾਇਤ ਦੇ ਦੇਗੀ ਤੇ ਅਸੀਂ ਵਾਹ ਲਵਾਂਗੇ। ਤੇ ਪੰਚਾਇਤਾਂ ਬੜੀਆਂ ਇਕੱਠੀਆਂ ਕੀਤੀਆਂ ਪਰ ਉਹ ਕਿਸੇ ਗੱਲ ਤੇ ਨਹੀਂ ਸੀ ਆਉਂਦੇ। ਹਾਰ ਆਖਰ ਕਰਕੇ ਉਹਨਾਂ ਨੇ ਸਾਡੇ ਬੰਦੇ ਦੀ ਜਾਨ ਲੈ ਲਈ। ਜ਼ਮੀਨ ਜਿਹੜਾ ਪ੍ਰੀਤਮ ਸਿੰਘ ਆ, ਉਹਨਾਂ ਦੀ ਭੈਣ ਆ ਕੋਈ ਰਾਜੇਵਾਲ ਵਿਆਹੀ ਹੋਈ ਆ, ਉਹਨੇ ਆਪਦਾ ਹਿੱਸਾ ਵੇਚਿਆ, ਆਪਦੇ ਭਰਾਵਾਂ ਤੋਂ ਹਿੱਸਾ ਲੈ ਕੇ ਉਹਨੇ ਉਹ ਵੇਚਿਆ ਗਾ, ਉਹ ਅਸੀਂ ਖਰੀਦਿਆ। ਰਜਿਸਟਰੀ ਹੋ ਗਈ, ਇੰਤਕਾਲ ਹੋ ਗਈ। ਤੇ ਉਹ ਜਿਹੜੇ ਨੈਬ ਕੋਰਟ ਉਹਨਾਂ ਦੇ ਪਤਾ ਨਹੀਂ ਹਸਬੈਂਡ ਆ ਕਿ ਕੌਣ ਆ, ਉਹ ਕਹਿੰਦੇ ਸੀ ਵੀ ਮੈਂ ਕਬਜ਼ਾ ਤੁਹਾਨੂੰ ਲੈ ਕੇ ਦੇ ਕੇ ਜਾਊਂਗਾ, ਤੇ ਬਟ ਉਹਨਾਂ ਨੇ ਫਿਰ ਸਾਡੀ ਗੱਲ ਨਹੀਂ ਸੁਣੀ। ਜਦੋਂ ਮੈਂ ਜਾ ਕੇ ਦੇਖਿਆ ਉਦੋਂ ਵੀਰੇ ਮਤਲਬ ਕਿ ਸੱਟਾਂ ਲੱਗ ਚੁੱਕੀਆਂ ਸੀ, ਮੌਤ ਹੋ ਚੁੱਕੀ ਸੀ। ਸਾਰੇ ਜਿਹੜੇ ਪਿੰਡ ਵਾਲੇ ਸੀ ਤਕਰੀਬਨ ਸੜਕਾਂ ਤੇ ਸੀ, ਵੀ ਮਤਲਬ ਸਾਰਾ ਪਿੰਡ ਬਾਹਰ ਨਿਕਲਿਆ ਹੋਇਆ ਸੀ, ਵੀ ਹਾਹਾਕਾਰ ਮੱਚੀ ਹੋਈ ਸੀ ਵੀ ਇੰਨਾ ਵੱਡਾ ਲੋੜ ਆ, ਵੀ ਕੀ ਕਾਰਨ ਕੀ ਹੋਇਆ। ਮੰਗ ਕਰਦੇ ਹਾਂ ਅਸੀਂ, ਸਾਨੂੰ ਇਨਸਾਫ ਮਿਲਣਾ ਚਾਹੀਦਾ ਤੇ ਜੋ ਵੀ ਹੱਕ ਹੈ ਹੱਕ ਹੋਣਾ ਚਾਹੀਦਾ, ਸਾਡੇ ਨਾਲ ਧੱਕਾ ਨਹੀਂ ਹੋਣਾ ਚਾਹੀਦਾ।
ਮਨਜੀਤ ਕੌਰ ਸਾਡਾ ਨਾਂ, ਚੱਕ ਤਾਰੇ ਵਾ। ਮਾਮਲਾ ਤੇ ਇਹੋ ਪੈਲੀ ਦਾ ਸੀ ਵੀ ਉਹ ਵਾਹੁਣ ਗਏ ਤਾਂ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਅਜੇ ਵਾਹੋ ਨਾ, ਵੀ ਆਪਣੀ ਨਿਬੜ ਲਵੇ ਫਿਰ ਤੁਸੀਂ ਵਾਹ ਲਓ, ਤੁਹਾਨੂੰ ਮਿਲ ਗਏ ਵੀ ਆਪਾਂ ਪੰਚਾਇਤ 'ਚ ਬਹਿ ਕੇ ਗੱਲ ਕਰ ਲੈਂਦੇ। ਉਹ ਟਰੈਕਟਰ ਸਾਡੇ ਉਹਨਾਂ ਉੱਤੇ ਚਾੜ੍ਹ ਦਿੱਤਾ। ਸਾਰੀ ਕਹਾਣੀ ਤਾਂ ਸ਼ੁਰੂ ਤੋਂ ਡੇਢ ਸਾਲ ਹੋ ਗਿਆ ਆਪਾਂ ਥਾਂ ਲਈ ਸੀ। ਉਹ ਜਿਹੜੇ ਹੈਗੇ ਨਾ ਜਿਹਨਾਂ ਦਾ ਕਬਜ਼ਾ ਸੀ, ਉਹਨਾਂ ਦੀ ਭੈਣ ਨੇ ਆਪਦਾ ਹਿੱਸਾ ਵੇਚਿਆ ਸੀ। ਜਿਹਨੂੰ ਉਹਨੇ ਵੇਚਿਆ ਉਹਦੇ ਕੋਲੋਂ ਗਾਂਹ ਚੌਵੀ ਮਰਲੇ ਥਾਂ ਉਹ ਆਪਾਂ ਖਰੀਦੀ।
ਤੁਸੀਂ ਖਰੀਦੀ ਸੀ?
ਹਾਂਜੀ।
ਉਹਦੀ ਰਜਿਸਟਰੀ ਹੋ ਗਈ ਸੀ?
ਰਜਿਸਟਰੀ ਹੋ ਗਈ, ਇੰਤਕਾਲ ਹੋ ਗਿਆ, ਸਾਰੇ ਕੰਮ ਹੋ ਗਏ। ਅੱਜ ਫਿਰ ਉਹ ਚਲੇ ਗਏ ਉੱਥੇ ਟਰੈਕਟਰ ਵਾਹੁਣ ਤੇ ਅਸੀਂ ਮਗਰ ਗਏ ਵੀ ਤੁਸੀਂ ਵਾਹੋ ਨਾ, ਆਪਣੀ ਨਿਬੜ ਜਾਂਦੀ, ਬਾਅਦ ਵਿੱਚ ਤੁਸੀਂ ਵਾਹ ਲਵੋਗੇ।
ਉਹਨਾਂ ਪਹਿਲਾਂ ਮੇਰੇ ਤੇ ਟਰੈਕਟਰ ਚੜ੍ਹਾ ਦਿੱਤਾ, ਮੈਂ ਇਸੇ ਤਰ੍ਹਾਂ ਹੀ ਜਾ ਪਈ, ਮੇਰੇ ਲੱਤਾਂ ਵਿਚਾਲੇ ਹੋ ਗਈਆਂ। ਮੇਰੇ ਮਨੋਂ ਹਟਾ ਤੇ ਮੇਰੇ ਘਰ ਵਾਲੇ ਦੇ ਉੱਤੇ ਚੜ੍ਹਾ ਤਾ ਉਹਨੂੰ, ਉੱਥੇ ਹੀ ਉਹਦੀ ਮੌਤ ਹੋ ਗਈ, ਮੌਕੇ 'ਤੇ ਹੋ ਗਈ।
ਕਿੰਨੀ ਕੁ ਉਮਰ ਕਿੰਨੀ ਸੀ?
ਮੇਰੀ ਸੱਠ ਸਾਲ ਹੁੰਦੀ ਵੀ ਇੰਨੀ ਕੁ ਹੋਵੇ ਦੀ। ਅਸੀਂ ਸਾਰਿਆਂ ਨੂੰ ਕਹਿੰਦੇ ਰਹੇ, ਰਿਸ਼ਤੇਦਾਰਾਂ ਨੂੰ ਵੀ, ਬਸ ਇਹ ਮੁੱਕਰ ਹੀ ਜਾਂਦੇ ਸੀ। ਕਦੇ ਆਖਦੇ ਸੀ ਅਸੀਂ ਦੇ ਦੇਵਾਂਗੇ, ਕਦੇ ਵੇਰ ਜਾਂਦੇ ਸੀ, ਕਦੇ ਦੇ ਦੇਵਾਂਗੇ। ਇਸੇ ਰੌਲੇ 'ਚ ਡੇਢ ਸਾਲ ਸਾਡਾ ਲੰਘ ਗਿਆ। ਉਹ ਪੁਲਿਸ ਤੋਂ ਪਹੁੰਚ ਗਈ ਸੀ, ਪਰ ਉਹਦੇ ਪਿੱਛੇ ਫਿਰ ਮੈਨੂੰ ਤਾਂ ਇੱਧਰ ਲੈ ਆਏ, ਮੈਨੂੰ ਫਿਰ ਪਤਾ ਨਹੀਂ, ਮੈਨੂੰ ਸੱਟਾਂ ਲੱਗੀਆਂ ਹੋਈਆਂ ਸੀ। ਸਾਫ਼ ਹੀ ਹੁਣ ਆਪਣਾ ਹੋਣਾ ਚਾਹੀਦਾ ਵੀ ਆਪਣਾ ਐਡੀ ਵੱਡੀ ਮੌਤ ਹੋ ਗਈ, ਮੈਂ ਵੀ ਟੁੱਟ ਭੱਜ ਗਈ ਸਾਰੀ, ਤੇ ਆਪਾਂ ਨੂੰ ਇਨਸਾਫ ਮਿਲਣਾ ਚਾਹੀਦਾ ਇਸ ਗੱਲ ਦਾ।
ਉੱਥੇ ਇਸ ਪੂਰੇ ਮਾਮਲੇ ਨੂੰ ਲੈ ਕੇ ਧਰਮਕੋਟ ਦੇ ਡੀਐਸਪੀ ਰਮਨਦੀਪ ਸਿੰਘ ਦਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕੀ ਕਿਹਾ, ਆਓ ਸੁਣਦੇ ਹਾਂ।
ਇੱਕ ਚੱਕ ਤਾਰੇ ਵਾਲੇ ਵਿੱਚ ਦੋ ਧਿਰਾਂ ਦਾ ਜ਼ਮੀਨੀ ਵਿਵਾਦ ਚੱਲਦਿਆਂ ਹੋਇਆਂ ਕੱਲ੍ਹ ਇੱਕ ਮਰਡਰ ਹੋਇਆ ਸੀ, ਜਿਹਦੇ ਵਿੱਚ ਇੱਕ ਦੂਜੀ ਧਿਰ ਨੇ ਟਰੈਕਟਰ ਚੜ੍ਹਾ ਕੇ ਇੱਕ ਦਾ ਮਰਡਰ ਕਰ ਦਿੱਤਾ ਗਿਆ ਸੀ, ਚਿਮਨ ਸਿੰਘ ਦਾ। ਉਸ ਤੋਂ ਬਾਅਦ ਜਦੋਂ ਸਾਨੂੰ ਇਨਫੋਰਮੇਸ਼ਨ ਮਸੂਲ ਹੋਈ ਤੇ ਸਾਡੇ ਐਸਐਚਓ ਸਾਹਿਬ ਤੇ ਮੈਂ ਵੀ ਮੌਕੇ ਤੇ ਪਹੁੰਚਾ, ਤਾਂ ਮੌਕਾ ਦੇਖਣ ਤੋਂ ਬਾਅਦ ਅਸੀਂ ਤੁਰੰਤ ਕਾਰਵਾਈ ਕਰਦੇ ਹਾਂ। ਐਫ ਆਰ ਨੰਬਰ ਇੱਕ ਸੌ ਅਠਾਰਾਂ ਬਟਾ ਪੱਚੀ ਅੰਡਰ ਸੈਕਸ਼ਨ ਇੱਕ ਸੌ ਤਿੰਨ, ਤਿੰਨ ਜੀਵਨ ਪੰਜ ਤੇ ਤਿੰਨ ਸੌ ਇਕਵੰਜਾ ਜੀਵਨ ਦੋ ਜਿਹੜੀ ਦਰਜ ਕੀਤੀ ਗਈ। ਉਸ ਤੋਂ ਬਾਅਦ ਅਸੀਂ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਤਰੀਕੇ ਨਾਲ ਟੀਮਾਂ ਬਣਾ ਕੇ ਇਹਨਾਂ ਦੀ ਭਾਲ ਜਾਰੀ ਕੀਤੀ ਤੇ ਇਹਨਾਂ ਤਿੰਨ ਦੋਸ਼ੀਆਂ ਨੂੰ ਅਸੀਂ ਛੇ ਘੰਟਿਆਂ ਦੇ ਵਿੱਚ ਗ੍ਰਿਫਤਾਰ ਕੀਤਾ। ਇਹ ਤਿੰਨ ਦੋਸ਼ੀ ਨੇ, ਇਹਦੇ ਵਿੱਚ ਇੱਕ ਬਲਵਿੰਦਰ ਸਿੰਘ ਸਨ of Kartar Singh ਤੇ ਪ੍ਰੀਤਮ ਸਿੰਘ ਸਨ of Kartar Singh, ਇੱਕ ਜਸਵਿੰਦਰ ਸਿੰਘ ਆ ਪੁੱਤਰ ਜੋਗਿੰਦਰ ਸਿੰਘ ਵਾਸੀ ਤਾਰੇਵਾਲ। ਜਿਹੜਾ ਜਸਵਿੰਦਰ ਸਿੰਘ ਇਹਨਾਂ ਦਾ ਭਤੀਜਾ ਲੱਗਦਾ ਜੀ। ਇੱਕ ਇਹਨਾਂ ਕੋਲ ਜਿਹੜਾ ਇਹਨਾਂ ਨੇ ਟਰੈਕਟਰ ਵਰਤਿਆ ਸੀ ਵਾਰਦਾਤ 'ਚ, ਉਹ ਬਰਾਮਦ ਕੀਤਾ ਤੇ ਇੱਕ ਜਿਹੜੀ ਆ ਵੈਗਨਾਰ ਗੱਡੀ ਬਰਾਮਦ ਕੀਤੀ ਹੈ, ਜਿਹੜੇ ਵੈਗਨਾਰ ਤੇ ਟਰੈਕਟਰ ਘਰੇ ਲਾ ਕੇ ਆਪਣੇ ਤੇ ਵੈਗਨਾਰ ਤੇ ਭੱਜੇ ਹੋਏ ਸੀ। ਟਰੈਕਟਰ ਦਾ ਜਿਹੜਾ ਮਾਲਕ ਆ ਉਹ ਜਸਵਿੰਦਰ ਸਿੰਘ ਆ ਜੀ। ਅਗਲੀ ਅੱਜ ਇਹਨਾਂ ਨੂੰ ਅ, ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲੈ ਕੇ ਤੇ ਅਗਲੀ ਪੁੱਛਗਿੱਛ ਕੀਤੀ ਜਾਊ।
ਖੈਰ ਦੇਖਿਆ ਜਾਵੇ ਤਾਂ ਪੈਸੇ ਦੇ ਖਾਤਰ ਜਾਂ ਜ਼ਮੀਨਾਂ ਦੇ ਖਾਤਰ ਅੱਜ ਕੱਲ੍ਹ ਲੋਕ ਇੱਕ ਦੂਜੇ ਦੇ ਖੂਨ ਦੇ ਪਿਆਸੇ ਬਣਦੇ ਜਾ ਰਹੇ ਨੇ। Haqeeqat TV Punjabi ਲਈ ਮੋਗਾ ਤੋਂ ਮਨੀਸ਼ ਜਿੰਦਲ ਦੀ ਰਿਪੋਰਟ।